ਕੱਲ ਸਾਡੇ ਬੱਚੇ ਜੀ ਆਪਣਾ ਆਰਐਸ ਪਬਲਿਕ ਸਕੂਲ ਤੋਂ ਸੁਲਤਾਨਪੁਰ ਤੋਂ ਕਿਤੇ ਮਿਲ ਪਟਕ ਗਏ ਚਲ ਗਏ ਸੀ ਕਿਤੇ ਸਾਰੀ ਧਾਰੀ ਅਸੀਂ ਲੱਭਦੇ ਰਹੇ ਜੀ ਪਰ ਮਿਲੇ ਨਹੀਂ ਫਿਰ ਅਸੀਂ ਆਣ ਕੇ ਇੱਥੇ ਆਪਣਾ ਬੀੜਵਿਚ ਦੇ ਵਿੱਚ ਕੰਪਲੇਂਟ ਕੀਤੀ ਸਹਾਹਨ ਡਿਜ਼ਿੰਸਰ ਅਸੇਸਰ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਆਪਣੀ ਸਾਰੀ ਸਮੂਹਤੀ ਟੀਮ ਲਾ ਕੇ ਸਾਰੀ ਰਾਤ ਆਪਣਾ ਪਾਲ ਕਰਦੇ ਦੇ ਕੈਮਰੇ ਫੋਲੇ ਤੇ ਸਵੇਰੇ 7 ਵਜੇ ਤੇ ਬੱਚੇ ਸਾਨੂੰ ਮਿਲੇ ਉਹ ਵੀ ਇਹਨਾਂ ਪੁਲਿਸ ਦੀ ਮਿਹਰਬਾਨੀ ਕਰਕੇ ਆਪਣੇ ਅਸੇਸਰ ਸਾਹਿਬ ਦੀ ਮਿਹਰਬਾਨੀ ਅਤੇ ਤੁਸ ਜੀ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਦਿਸਨ ਦੇਸਨ ਸਰ ਸਾਰੀ ਪੁਲਿਸ ਨੇ ਸਾਰੀ ਰਾਤ ਮਿਹਨਤ ਸਰਕਾ ਸਾਨੂੰ ਬੱਚੇ ਸਾਨੂੰ ਮਿਲ ਗਏ ਬਹੁਤ ਬਹੁਤ ਧੰਨਵਾਦ ਸਾਰੀ ਪੁਲਿਸ ਸੂਚੀ ਟੀਮ ਦਾ ਇੱਕ ਕੱਲ ਇੱਕ ਕੰਪਲੇਂਟ ਮਿਲੀ ਸੀ ਜਿਹਦੇ ਵਿੱਚ ਦੋ ਲੜਕੇ ਜਿਹੜੇ ਆ ਲੱਕੀ ਨਾਰ ਤੇ ਇਹ ਦੂਸਰਾ ਹੈਗਾ ਸੂਰਜ ਸੋਨੀ ਇਹ ਜਿਹੜੇ ਆ ਸਕੂਲ ਗਏ ਸੀ ਡਰਮਾ ਵਾਲੇ ਬਾਜ਼ਾਰ 8:30 ਵਜੇ ਸਕੂਲ ਪਹੁੰਚੇ ਸੀ ਉਸ ਤੋਂ ਬਾਅਦ 10 ਮਿੰਟ ਬਾਅਦ ਇਹ ਬਿਨਾ ਦੱਸੇ ਪੁੱਛੇ ਉੱਥੋਂ ਜਿਹੜੇ ਆ ਸਕੂਲ ਤੋਂ ਚਲੇ ਗਏ ਸੀ ਜਿਸ ਤੇ ਇਹਨਾਂ ਦੇ ਵਾਰਿਸਾਂ ਨੇ ਜਿਹੜੀ ਐ ਇੱਥੇ ਕੰਪਲੇਂਟ ਕੀਤੀ ਸੀ ਜਿਸ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਤੁਰੰਤ ਹਕਤ ਚਾਉਂਦਿਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਆ ਸੀਸੀਟੀਵੀ ਕੈਮਰੇ ਬਚੇਗੇ ਤੇ ਇਹਨਾਂ ਨੂੰ ਜਿਹੜਾ ਵਾ ਸੀਸੀਟੀਵੀ ਦੇ ਮਤਲਬ ਨਾਲ ਜਿਹੜਾ ਵਾ ਤੁਰੰਤ ਉਹਨਾਂ ਨੂੰ ਕਾਰਵਾਈ ਕਰਦੇ ਆ ਜਿਹੜਾ ਵਾ ਉਹ ਇਹਨਾਂ ਨੂੰ ਟ੍ਰੇਸ ਕਰਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਵਾਰਥਾਂ ਦੇ ਹਵਾਲੇ ਕੀਤਾ ਗਿਆ। ਫੋ ਕਿੱਥੋਂ ਕਿੱਥੇ ਬRAND ਰਚੀ ਸੀ? ਇਹ ਜੀ ਰਾਤ ਦਰਬਾਰ ਸਾਹਿਬ ਰਏ ਸੀ ਜੀ। ਉਸ ਤੋਂ ਬਾਅਦ ਇਹ α1 ਪੁੱਲ ਤੇ ਜਾ ਰਹੇ ਸੀ। ਜੀ। ਠੀਕ ਹੈ ਤੇ ਜਿਹੋ ਜਿਹੋ ਬਿਆਨ ਦਿੱਤਾ ਉਹ ਕੋਈ ਨਾ ਹੋਵੇਗਾ ਜੇ ਆਪ ਜਿਹੜੇ ਨੇ। ਨਹੀਂ ਜੀ ਸੀਸੀਟੀਵੀ ਦੇ ਮੁਤਾਬਕ ਵੀ ਜਿਹੜਾ ਵਾ ਉਹ ਸਵੇਰੇ ਇਹ ਜਿਹੜਾ ਜਾਂਦੇ 8:40 ਮਿੰਟ ਤੇ ਆਪਣੇ ਆਪ ਹੀ ਇਹ ਜਿਹੜੇ ਦੋਨੋਂ ਗਏ ਅਜੀ ਸਕੂਲ ਤੋਂ ਜੀ ਸਭ ਫਚਣ ਕੋਈ ਦਸਿਆ ਨਾ ਸਕੂਲੋਂ ਜਾਂਦਾ ਕਾਹਨ ਕਿਹਨਾਂ ਸਕੂਲੋਂ ਕਹਿੰਦੇ ਸੀ ਅਸੀਂ ਕੰਮ ਨਹੀਂ ਕੀਤਾ ਜੀ ਕੋਈ ਦਾ ਸਕੂਲ ਦਾ ਜੀ ਉਹਦੇ ਕਰਕੇ ਡਰ ਕਰਕੇ ਅਸੀਂ ਜਿਹੜਾ ਵਾ ਸਕੂਲ ਤੋਂ ਚਲੇ ਗਏ ਸੀ